ਅਮਰੀਕਾ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਮਾਸ਼ੀਵਾੜਾ ਦੇ ਨੌਜਵਾਨ ਵੰਸ਼ਦੀਪ ਸਿੰਘ ਉਮਰ 19 ਸਾਲ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਜੇਐਸ ਨਗਰ ਦੇ ਵਾਸੀ ਸਤਨਾਮ ਸਿੰਘ ਜੋ ਕਿ ਪ੍ਰਾਪਰਟੀ ਦਾ ਕਾਰੋਬਾਰ ਕਰਦੇ ਹਨ, ਉਹਨਾਂ ਦਾ ਇਕਲੌਤਾ ਪੁੱਤਰ ਵੰਸ਼ਦੀਪ ਸਿੰਘ ਆਪਣੇ ਚੰਗੇ ਭਵਿੱਖ ਲਈ ਕਰੀਬ 2 ਸਾਲ ਪਹਿਲਾਂ ਅਮਰੀਕਾ ਵਿਖੇ ਗਿਆ ਸੀ। ਵੰਸ਼ਦੀਪ ਸਿੰਘ ਅਮਰੀਕਾ ਦੇ ਫਰਜੀਨੋ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਉੱਥੇ ਸਟੋਰ ਤੇ ਨੌਕਰੀ ਕਰਦਾ ਸੀ। ਅਮਰੀਕਾ ਵਿਖੇ ਕਾਰ ਤੇ ਸਵਾਰ ਹੋ ਕੇ ਉਹ ਜਾ ਰਿਹਾ ਸੀ ਕਿ ਸਾਹਮਣੇ ਤੋਂ ਆਰੀ ਇੱਕ ਹੋਰ ਕਾਰ ਉਸ ਦੀ ਜ਼ਬਰਦਸਤ ਟੱਕਰ ਹੋ ਗਈ ਅਤੇ ਇਸ ਹਾਦਸੇ 'ਚ ਵੰਸ਼ਦੀਪ ਸਿੰਘ ਦੀ ਜਾਨ ਚਲੀ ਗਈ। ਅੱਜ ਤੜਕੇ ਜਦੋਂ ਮਾਪਿਆਂ ਨੂੰ ਵੰਸ਼ਦੀਪ ਸਿੰਘ ਦੀ ਮੌਤ ਦੀ ਸੂਚਨਾ ਮਿਲੀ ਤਾਂ ਉਨ੍ਹਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਸ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਨੌਜਵਾਨ ਦੀ ਮੌਤ ਨਾਲ ਮਾਸ਼ੀਵਾੜਾ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਝਰੀ ਹੈ ਅਤੇ ਸ਼ਹਿਰ ਵਾਸੀਆਂ ਵੱਲੋਂ ਮ੍ਰਿਤਕ ਦੇ ਪਿਤਾ ਸਤਨਾਮ ਸਿੰਘ ਨਾਲ ਗੈਰੇ ਦੁੱਖ ਦਾ ਪ੍ਰਗਟਾਵਾ ਕੀਤਾ। ਨੌਜਵਾਨ ਬੰਸ਼ਦੀਪ ਸਿੰਘ ਦੀ ਲਾਸ਼ ਨੂੰ ਪੰਜਾਬ ਘਰ ਲੈ ਆਉਣ ਲਈ ਉੱਥੇ ਰਹਿੰਦੇ ਰਿਸ਼ਤੇਦਾਰਾਂ ਵੱਲੋਂ ਯਤਨ ਸ਼ੁਰੂ ਕਰ ਦਿੱਤੇ ਹਨ ਜਿਸ ਨੂੰ ਔਨਲੀ 10 ਦਿਨ ਤੋਂ ਵੱਧ ਦਾ ਸਮਾਂ ਲੱਗ ਸਕਦਾ ਹੈ ਮ੍ਰਿਤਕ ਨੌਜਵਾਨ ਜਿੱਥੇ ਮਾਪਿਆਂ ਦਾ ਇਕਲੌਤਾ ਨੌਜਵਾਨ ਪੁੱਤ ਸੀ ਉੱਥੇ ਉਸ ਦੀ ਵੱਡੀ ਭੈਣ ਵੀ ਕਨੇਡਾ ਵਿਖੇ ਰਹਿੰਦੀ ਹੈ ਜਿਸ ਨੂੰ ਰਖੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਭਰਾ ਦੀ ਮੌਤ ਦਾ ਬੇਹੱਦ ਦੁਖਦਾਈ ਸਮਾਚਾਰ ਮਿਲਿਆ ਮੇਰਾ ਨਾਮ ਚੇਹ ਸਿੰਘ ਆ ਜੀ ਚੱਕ ਲੋਟ ਪਿੰਡ ਆ ਮੇਰਾ ਮੇਰੇ ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ ਅੱਜ ਤੋਂ ਨਹੀਂ ਬਹੁਤ ਦੇਰ ਤੋਂ ਬਹੁਤ ਪੁਰਾਣੇ ਸਮੇਂ ਤੋਂ ਇਹ ਬੰਸ਼ਦੀਪ ਸੀਗਾ ਜਿਹਦਾ ਨਾਮ ਬੰਸ਼ਦੀਪ 19 ਸਾਲੇ ਦੀ ਏ ਸੀ ਵੀ ਇਹ ਹੁਣ 2 ਸਾਲ ਪਹਿਲਾਂ ਭੇਜਿਆ ਸੀ ਬਾਹਰ ਤੇ ਦੇਖੋ ਬੜੌਕਾ ਲੱਗਦਾ ਸੀ ਵੀਜ਼ਾ ਪਹਿਲਾਂ ਤਾਂ ਯੂ ਐਸ ਏ ਦਾ ਪਰ ਇਹਦਾ ਵੀਜ਼ਾ ਟੂਰਿਸਟ ਵੀਜ਼ਾ ਦਾ ਬੜੀ ਛੇਤੀ ਲੱਗ ਗਿਆ ਸੀ ਪਰ ਜਿਵੇਂ ਕਹ ਲਉ ਕਿ ਹੁਣ ਇਹਨੇ ਲੈ ਕੇ ਜਾਣਾ ਸੀ ਤੇ ਉੱਥੇ ਜਾ ਕੇ ਬਹੁਤ ਮਿਹਨਤੀ ਬਹੁਤ ਸੂਝਵਾਨ ਬੱਚਾ ਸੀ ਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਆਖਰੀ ਵਾਰੀ ਗੱਲ ਹੋਈ ਹੋਣੀ ਆ ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਆ ਗੱਲ ਹੋਈ ਸੀ ਤੇ ਜੀ ਇਹਦਾ ਡੈਡੀ ਸਤਨਾਮ ਸਿੰਘ ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ 7-8 ਵਾਰ ਗੱਲ ਕਰਦਾ ਸੀ ਹਮੇਸ਼ਾ ਜੇ ਮੈਂ ਇਹ ਕਹ ਲਵਾਂ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ ਜੋ ਵੀ ਇਹਨਾਂ ਨੇ ਗੱਲ ਕਰਨੀ ਇਹਨਾਂ ਦਾ ਕੋਈ ਜਿਵੇਂ ਕੋ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ ਪਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ ਕਿੰਨੇ ਭੈਣ ਭਾਈ ਸੀ ਇਹ ਜੀ ਇੱਕ ਸਿਸਟਰ ਆ ਜੀ ਉਹਦੀ ਦੋਏ ਸੀਗੇ ਕੁੜੀ ਜਿਹੜੀ ਸਿਸਟਰ ਆ ਆਫ ਕੈਨੇਡਾ ਉਹ ਵੀ ਆ ਰਹੀ ਹੈ ਅੱਜ ਉਹ ਤੋਂ ਸਾਢੇ 3 ਵਜੇ ਤੋਂ ਉਹ ਵੱਡੇ ਮ੍ਰਿਤਿਕ ਦੇ ਦੀ ਗੱਲ ਕਰੀਏ ਕਦੋਂ ਤੱਕ ਪਹੁੰਚੂਗੀ ਇੱਥੇ ਦੇਖਿਓ ਉਧਰ ਚੱਲ ਰਿਹਾ ਉਧਰ ਜੋ ਵੀ ਪ੍ਰੋਸੈਸ ਹੈਗਾ ਇੱਧਰੋਂ ਪ੍ਰੋਸੀਡ ਹੋ ਗਿਆ ਤਾਂ ਆਪਣੇ ਵੱਲੋਂ ਉਧਰੋਂ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਨਾਲ ਬਾਇਸ ਸਤਨਾਮ ਸੰਧ ਸਾਡਾ ਬੱਚਾ ਰਣਜੀਤ ਜੋ ਮੈਟਰ ਦੇ ਵਿੱਚ ਗਿਆ ਸੀਗਾ ਆਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਗਈ ਹੈ ਅਸੀਂ ਸਰਪੱਤ ਨੂੰ ਬੀਟ ਕਰਦੇ ਹਾਂ ਸਾਡੀ ਬੋਡੀ ਪਰੰਡ ਦੇ ਵਿੱਚ ਸਾਡੀ ਮਦਦ ਇਮੀਡੀਏਟਲੀ ਵਿੱਚ ਬੱਚੇ ਦੀ ਉਮਰ 19 ਸਾਲ

ਅਸੀਂ ਤਾਂ ਹਮੇਤੇ ਜਾ ਰਹੇ ਹਾਂ ਡੈਡੀ ਆਪਣੇ ਨੇ ਉਹਨੇ ਗੱਲ ਕਰੀ ਡੈਡੀ ਕਹਿੰਦਾ ਚਲੋ ਠੀਕ ਹੈ ਉਸ ਤੋਂ ਬਾਅਦਾਂ ਨੂੰ 4 ਘੰਟੇ ਬਾਅਦ ਪਤਾ ਲੱਗਿਆ ਕਿ ਉਹ ਦੀ ਸਾਈ ਹੋ ਗਈ ਚੱਕ ਕੇ ਲੈ ਗਈ ਹਸਪਤਲ ਜਾਂ ਸਾਡੇ ਬੰਦੇ ਉੱਤੇ ਪਹੁੰਚ ਕੇ ਪਤਾ ਲੱਗਿਆ ਵੀ ਉਹਨਾਂ ਦੇ ਚੋ ਜੀ ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ ਉਹ ਵੀ ਬੰਦਿਆਂ ਨੇ ਡ੍ਰਿੰਕ ਕਰੀ ਰਹੀ ਸੀ ਲੇਡਿਸ ਤੇ ਜੈਂਟਸ ਸੀਗੇ ਇਸ ਤਰ੍ਹਾਂ ਸਭਿਆਚਾਰਕ ਅਤੇ ਹਕੂਮਤ ਨਾਲ ਬੋਡੀ 3-3 ਵਾਰ ਕੇ ਪੰਜਾਬੀ ਦੀ ਜਿੰਦਗੀ ਹਾਂਜੀ ਅਸੀਂ ਪੰਜਾਬ ਤੋਂ ਹੁਣ ਕਿਉਂ ਨੇ ਗਵਰਨਮੈਂਟ ਅੱਗੇ ਵੀ ਕਰਦੇ ਆ ਕਿ ਸਾਡੀ ਬਰਤ ਬਰ ਮਦਦ ਕੀਤੀ